ਕੈਨੇਡਾ ਤੋਂ ਪੰਜਾਬੀਆਂ ਦੇ ਲਈ ਬਹੁਤ ਜ਼ਿਆਦਾ ਵਧੀਆ ਤੇ ਵੱਡੀ ਖੁਸ਼ਖਬਰੀ ਹੈ, ਜਿਨ੍ਹਾਂ ਭੈਣ ਭਰਾਵਾਂ ਨੇ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਉੱਤੇ ਆਉਣਾ ਹੈ। ਪਹਿਲਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੀ ਵੀ ਇਨਫੋਰਮੇਸ਼ਨ ਮੈਂ ਇਹਦੇ ਵਿੱਚ ਦਊਂਗਾ, ਧਿਆਨ ਨਾਲ ਸੁਣ ਲਿਓ ਤੇ ਉਸ ਨੂੰ ਜ਼ਰੂਰ ਅਪਲਾਈ ਕਰਿਓ। ਐਵੇਂ ਨਾ ਕਿਸੇ ਵੀ ਏਜੰਟ ਕੋਲੇ ਫਸ ਕੇ ਤੁਸੀਂ ਵੀ ਪੰਜ ਲੱਖ, ਦਸ ਲੱਖ ਦੀ ਆਪਦੇ ਨਾਲ ਠੱਗੀ ਮਰਾ ਲਿਓ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਕਿ ਕੈਨੇਡਾ ਦੇ ਵਿੱਚ ਹੁਣ ਵਰਲਡ ਕੱਪ ਹੋਣ ਜਾ ਰਿਹਾ, ਫੀਫਾ ਵਰਲਡ ਕੱਪ ਜਾਂ ਫੁੱਟਬਾਲ ਦਾ ਵਰਲਡ ਕੱਪ ਜਿਹੜਾ ਜੂਨ ਦੇ ਵਿੱਚ ਹੋਣਾ ਹੈ, ਤੇ ਉਸ ਦੇ ਉੱਤੇ ਬਹੁਤ ਸਾਰੇ ਪੰਜਾਬੀ ਭੈਣ ਭਰਾ ਕੈਨੇਡਾ ਦੇ ਵਿੱਚ ਐਂਟਰੀ ਲੈ ਸਕਦਾ ਤੇ ਹੰਡਰਡ ਪਰਸੈਂਟ ਕੈਨੇਡਾ ਤੁਹਾਨੂੰ ਵੀਜ਼ਾ ਵੀ ਦਊਗਾ। ਪਰ ਬਹੁਤ ਸਾਰੇ ਏਜੰਟ ਕੀ ਕਰ ਰਹੇ ਆ, ਪੰਜ ਤੋਂ ਦਸ ਲੱਖ ਰੁਪਈਆ ਲੈ ਰਹੇ ਆ ਪੰਜਾਬੀ ਭੈਣ ਭਰਾਵਾਂ ਤੋਂ, ਤੇ ਉਹ ਇਹ ਗੱਲ ਕਹਿ ਰਹੇ ਤੁਹਾਨੂੰ ਦਸ ਸਾਲ ਦਾ ਮਲਟੀਪਲ ਵੀਜ਼ਾ ਦਵਾਵਾਂਗੇ। ਤਾਂ ਤੁਸੀਂ ਸਾਫ਼-ਸਾਫ਼ ਸਕਰੀਨਸ਼ਾਟ ਪੜ੍ਹ ਸਕਦੇ ਆ ਆਪਦੀ ਸਕਰੀਨ ਦੇ ਉੱਤੇ ਕਿ ਦਸ ਸਾਲ ਦਾ ਮਲਟੀਪਲ ਵੀਜ਼ਾ ਜਿਹੜਾ ਕੈਨੇਡਾ ਨੇ ਉਹ ਬੰਦ ਕਰ ਦਿੱਤਾ ਹੈ। ਕਿਸੇ ਵੀ ਪੰਜਾਬੀ ਭੈਣ ਭਰਾ ਨੂੰ ਦਸ ਸਾਲ ਦਾ ਮਲਟੀਪਲ ਵੀਜ਼ਾ ਮਿਲਦਾ ਹੀ ਨਹੀਂ। ਸੋ ਪਹਿਲੀ ਗੱਲ, ਏਜੰਟ, ਠੱਗ ਏਜੰਟ ਤੋਂ ਜ਼ਰੂਰ ਬਚੋ। ਦੂਜੀ, ਤੁਸੀਂ ਟਿਕਟਾਂ ਦਾ ਪ੍ਰਾਈਸ ਵੇਖ ਲਓ, ਕਿੰਨਾ ਕੁ ਟਿਕਟਾਂ ਦਾ ਪ੍ਰਾਈਸ ਆ। ਵੱਧ ਤੋਂ ਵੱਧ ਸੱਤਰ ਹਜ਼ਾਰ, ਪਝੱਤਰ ਹਜ਼ਾਰ ਜਾਂ ਸੱਠ ਤੋਂ ਲੈ ਕੇ ਨੱਬੇ ਹਜ਼ਾਰ ਦੇ ਵਿੱਚ ਵਿੱਚ ਆਰਾਮ ਨਾਲ ਕੈਨੇਡਾ ਦੀ ਟਿਕਟ ਮਿਲ ਜਾਂਦੀ ਆ। ਤੀਜੀ ਗੱਲ, ਕੈਨੇਡਾ ਦੀ ਜਿਹੜੀ ਐਮਬੈਸੀ ਫੀਸ ਆ ਉਹ ਵਿਜ਼ਟਰ ਵੀਜ਼ੇ ਦੀ, ਉਹ ਸਿਰਫ ਸਿਰਫ ਸੌ ਡਾਲਰ ਆ, ਨੀਅਰ ਅਬਾਊਟ ਇੰਡੀਆ ਦਾ ਦਸ ਕੁ ਹਜ਼ਾਰ ਰੁਪਇਆ ਬਣੂਗਾ। ਆਹੀ ਤੁਹਾਡਾ ਖਰਚਾ ਹੈ, ਇਸ ਤੋਂ ਇਲਾਵਾ ਤੁਹਾਡਾ ਕੋਈ ਖਰਚਾ ਨਹੀਂ ਹੈ। ਹੁਣ ਤੁਹਾਡੇ ਕੋਲੇ ਫੰਡ ਕਿਹੜੇ ਕਿਹੜੇ ਹੋਣੇ ਚਾਹੀਦੇ ਆ? ਤੁਹਾਡੇ ਅਕਾਊਂਟ ਦੇ ਵਿੱਚ ਪਿਛਲੇ ਛੇ ਮਹੀਨਿਆਂ ਤੋਂ ਲੈ ਕੇ ਪੰਜ ਤੋਂ ਦਸ ਲੱਖ ਰੁਪਈਆ ਹੋਣਾ ਚਾਹੀਦਾ ਹੈ। ਦੂਜੇ ਨੰਬਰ 'ਤੇ ਫੀਫਾ ਵਰਲਡ ਕੱਪ ਜਿਹੜਾ ਹੋ ਰਿਹਾ ਫੁੱਟਬਾਲ ਦਾ, ਉਹਦੀ ਤੁਹਾਡੇ ਕੋਲੇ ਟਿਕਟ ਹੋਣੀ ਚਾਹੀਦੀ ਆ। ਤੀਜੇ ਨੰਬਰ 'ਤੇ ਤੁਹਾਡੇ ਕੋਲੇ ਆਪਦੀ ਜਹਾਜ਼ ਦੀ ਟਿਕਟ ਹੋਣੀ ਚਾਹੀਦੀ ਆ ਉੱਥੇ ਜਾਣ ਦੀ ਅਤੇ ਉੱਥੋਂ ਵਾਪਸ ਆਉਣ ਦੀ। ਚੌਥੇ ਨੰਬਰ 'ਤੇ ਤੁਹਾਡੇ ਕੋਲੇ ਥੋੜ੍ਹੇ ਪੰਜ ਸੌ ਸੱਤ ਸੌ ਡਾਲਰ ਹੋਣਾ ਚਾਹੀਦਾ ਤੁਹਾਡੀ ਜੇਬ ਦੇ ਵਿੱਚ, ਜਿਹੜਾ ਤੁਸੀਂ ਉੱਥੇ ਖਰਚ ਕਰਨਾ ਹੈ। ਜੇਕਰ ਤੁਸੀਂ ਕਿਸੇ ਕੋਲੇ ਵਿਜ਼ਟਰ ਜਾ ਰਹੇ ਹੋ, ਆਪਦੇ ਭੈਣ ਭਾਈ ਕੋਲੇ ਰਹੋਗੇ, ਤੁਸੀਂ ਉਹਦੀ ਸਪੋਂਸਰ I D show ਕਰਨੀ ਹੈ, ਨਹੀਂ ਤਾਂ ਤੁਸੀਂ ਹੋਟਲ ਦਾ ਖਰਚਾ ਸ਼ੋਅ ਕਰਨਾ ਹੈ ਕਿ ਭਾਈ ਮੈਂ ਆਹ ਹੋਟਲ ਦੇ ਵਿੱਚ ਰਹੂੰਗਾ। ਜੇਕਰ ਤੁਸੀਂ ਦਸ ਦਿਨ ਲਈ ਜਾ ਰਹੇ ਹੋ, ਪੰਦਰਾਂ ਦਿਨ ਲਈ ਜਾ ਰਹੇ ਹੋ, ਤੁਹਾਡੀ ਪੰਦਰਾਂ ਦਿਨਾਂ ਦੀ ਆਈਟਨਰੀ ਬਣੀ ਹੋਣੀ ਚਾਹੀਦੀ ਹੈ ਕਿ ਵੀ ਪਹਿਲੇ ਦਿਨ ਮੈਂ ਇੱਥੇ ਜਾਊਂਗਾ, ਦੂਜੇ ਦਿਨ ਮੈਂ ਇੱਥੇ ਜਾਊਂਗਾ, ਤੀਜੇ ਦਿਨ ਮੈਂ ਇੱਥੇ ਜਾਊਂਗਾ, ਚੌਥੇ ਦਿਨ ਮੈਂ ਇੱਥੇ ਜਾਊਂਗਾ। ਫਿਰ ਤੁਹਾਨੂੰ ਕੈਨੇਡਾ ਦਾ ਵੀਜ਼ਾ ਹੰਡਰਡ ਪਰਸੈਂਟ ਮਿਲ ਸਕਦਾ ਹੈ। ਉਸ ਤੋਂ ਇਲਾਵਾ ਤੁਹਾਡੇ ਫੰਡ ਬਿਲਕੁਲ ਸਹੀ ਹੋਣੇ ਚਾਹੀਦੇ ਆ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਨਕਮ ਟੈਕਸ ਦੀਆਂ ਜਿਹੜੀਆਂ ਹੁੰਦੀਆਂ ਰਿਪੋਰਟਸ ਵਗੈਰਾ, ਉਹ ਪਿਛਲੇ ਤਿੰਨ ਸਾਲ ਦੀਆਂ ਤੁਹਾਡੀਆਂ ਲੱਗੀਆਂ ਹੋਣੀਆਂ ਚਾਹੀਦੀਆਂ। ਤੁਹਾਡਾ ਗੋਲਡ ਦਾ, ਤੁਹਾਡੇ ਘਰ ਦਾ, ਤੁਹਾਡੀ ਪ੍ਰਾਪਰਟੀ ਦੀ ਸੀ ਏ ਰਿਪੋਰਟ ਬਣੀ ਹੋਣੀ ਚਾਹੀਦੀ ਆ ਬਿਲਕੁਲ ਸਹੀ। ਜੇਕਰ ਤੁਸੀਂ ਇਹ ਸਾਰੀਆਂ ਚੀਜ਼ਾਂ ਫੇਕ ਬਣਾਓਗੇ, ਡੁਪਲੀਕੇਟ ਬਣਾਓਗੇ, ਜਾਂ ਫੰਡ ਦੀ ਤੁਸੀਂ ਜਿਹੜੀ ਰਿਕੁਆਇਰਮੈਂਟ ਆ ਅਕਾਊਂਟ ਦੇ ਵਿੱਚ ਪਿਛਲੇ ਛੇ ਮਹੀਨੇ ਦੀ ਡੁਪਲੀਕੇਟ ਫੰਡ ਫੇਕ ਰੱਖੋਗੇ, ਤੁਹਾਨੂੰ ਕਦੇ ਵੀ ਵੀਜ਼ਾ ਨਹੀਂ ਮਿਲੂਗਾ। ਇਹ ਜੇਕਰ ਇਹੀ ਚੀਜ਼ਾਂ ਸਾਰੀਆਂ ਤੁਸੀਂ ਬਿਲਕੁਲ ਸਹੀ ਹੰਡਰਡ ਪਰਸੈਂਟ ਦਰੁਸਤ ਰੱਖੋਗੇ, ਤੁਹਾਨੂੰ ਹੰਡਰਡ ਪਰਸੈਂਟ ਕੈਨੇਡਾ ਦਾ ਵੀਜ਼ਾ ਮਿਲੂਗਾ, ਮਿਲ ਕੇ ਰਹੂਗਾ। ਜੇਕਰ ਤੁਸੀਂ ਹੋਰ ਕੋਈ ਇਨਫੋਰਮੇਸ਼ਨ ਲੈਣੀ ਆ, ਤੁਸੀਂ ਇਹੀ ਪੇਜ ਦਾ ਨਾਮ ਸਰਚ ਕਰ ਲਓ, IELTS WALA INDIA, ਇੰਸਟਾਗ੍ਰਾਮ ਉੱਤੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਪਰਸਨਲ ਨੰਬਰ ਆਪਦਾ ਸੈਂਡ ਕਰ ਦੂੰਗਾ, ਤੁਸੀਂ ਮੇਰੇ ਨਾਲ ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ।